ਧੰਨ ਧੰਨ ਬਾਬਾ ਇੱਛਾਧਾਰੀ ਸ਼ਿਵ ਮੰਦਿਰ ਮੇਲਾ ਪ੍ਰਬੰਧਕ ਕਮੇਟੀ ਪਿੰਡ ਅਠੋਲਾ ਵੱਲੋਂ ਸਾਲਾਨਾ ਮੇਲਾ ਕਰਵਾਇਆ। ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਧੰਨ ਧੰਨ ਬਾਬਾ ਇੱਛਾਧਾਰੀ ਸ਼ਿਵ ਮੰਦਿਰ ਅਠੌਲਾ ਵਿਖੇ ਹਰ ਸਾਲ ਦੀ ਤਰ੍ਹਾਂ ਮੇਲਾ ਕਰਵਾਇਆ ਜਾਂਦਾ ਹੈ ਔਰ ਇਸ ਦਰਬਾਰ ਦੇ ਗੱਦੀ ਨਸ਼ੀਨ ਬੀਬਾ ਜੀ ਬੀਬਾ ਜਸਪਾਲ ਕੌਰ ਬੜੀ ਸ਼ਰਧਾ ਦੇ ਨਾਲ ਮੇਲਾ ਕਰਵਾਉਂਦੇ ਨੇ ਅਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ। ਇਸੇ ਤਰ੍ਹਾਂ ਅੱਜ ਵੀ ਬਾਬਾ ਜੀ ਦਰਬਾਰ ਦੇ ਉੱਤੇ ਮੇਲਾ ਚੱਲ ਰਿਹਾ ਹੈ। ਲੱਖਾਂ ਦੀ ਤਾਦਾਦ ਵਿੱਚ ਬਾਬਾ ਜੀ ਦੀਆਂ ਸੰਗਤਾਂ ਨੇ ਨਤਮਸਤਕ ਹੋਈਆਂ ਹੈ, ਜਿੱਥੇ ਮੈਂ ਬਾਬਾ ਜੀ ਵੱਲੋਂ ਦਾਸ ਹਰਜਿੰਦਰ ਸਿੰਘ ਕਮੇਟੀ ਮੈਂਬਰ ਵੱਲੋਂ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ ਹੈ। ਮੇਲੇ ਦੇ ਵਿੱਚ ਬਹੁਤ ਪੰਜਾਬ ਦੇ ਨਾਮੀ ਕਲਾਕਾਰ ਮੁਹੰਮਦ ਬੂਟਾ ਸਾਹਿਬ ਜੀ, ਲਹਿਰੀ ਸਾਹਿਬ ਜੀ, ਮਨਜੀਤ, ਹੋਰ ਬਹੁਤ ਸਾਰੇ ਉੱਘੇ ਕਲਾਕਾਰਾਂ ਨੇ ਆਣ ਕੇ ਹਾਜ਼ਰੀ ਲਵਾਈ ਆ ਔਰ ਬਾਕੀ ਹੋਰ ਵੀ ਕਲਾਕਾਰ ਆਉਣ ਵਾਲੇ ਨੇ। ਮੇਲਾ ਰਾਤ ਦੇ ਕਰੀਬ ਦਸ ਵਜੇ ਤੱਕ ਚੱਲਦਾ ਸੀ। ਮੇਲੇ ਦੇ ਸਾਹ ਲੈ ਕੇ ਸੰਗਤਾਂ ਦੇ ਵਿੱਚ ਤਕਰੀਬਨ ਘੱਟੋ ਘੱਟ ਵੀ ਸਾਲ ਪਹਿਲਾਂ ਹੀ ਉਤਸ਼ਾਹ ਸ਼ੁਰੂ ਹੋ ਜਾਂਦਾ। ਬਹੁਤ ਹੀ ਉਤਸ਼ਾਹ ਦੇ ਨਾਲ ਸੰਗਤਾਂ ਆਉਂਦੀਆਂ ਨੇ ਔਰ ਮੌਸਮ ਦੀ ਖਰਾਬੀ ਹੋਣ ਕਰਕੇ ਕੁਛ ਸਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ, ਪਰ ਪਰ ਫਿਰ ਵੀ ਸੰਗਤਾਂ ਨੇ ਬਹੁਤ ਸਾਥ ਦਿੱਤਾ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ। ਤੇ ਵੀਰਾਂ ਵੱਲੋਂ ਦੇਖੋ ਜੀ, ਬਾਬਾ ਜੀ ਦੇ ਦਰਬਾਰ ਲਈ ਸੰਗਤਾਂ ਨੇ ਜਿਹੜਾ ਆਪਣੇ ਲੰਗਰ ਲਈ ਬਹੁਤ ਬਹੁਤ ਰਸਦਾਂ ਭੇਜੀਆਂ ਹੈ, ਆਪਣੀ ਵਿੱਤੀ ਯੋਗ ਸਾਹਿਬ ਨੇ ਬਹੁਤ ਮਦਦ ਕੀਤੀ ਆ, ਅਸੀਂ ਉਹਨਾਂ ਦੇ ਧੰਨਵਾਦ। ਦਰਬਾਰ ਦੇ ਉੱਤੇ ਤਕਰੀਬਨ ਬਹੁਤ ਦੂਰ ਦੂਰ ਤੋਂ, ਦੂਰ ਦੁਰਾਡੇ ਤੋਂ ਸੰਗਤਾਂ ਆਉਂਦੀਆਂ ਨੇ, ਖਾਸ ਕਰਕੇ ਜ਼ਿਲ੍ਹਾ ਜਲੰਧਰ, ਕਪੂਰਥਲਾ, ਨਕੋਦਰ, ਹੁਸ਼ਿਆਰਪੁਰ, ਗੜ੍ਹਸ਼ੰਕਰ, ਅੰਮ੍ਰਿਤਸਰ ਤੱਕ ਤੱਕ ਸੇਵਾ ਇੱਥੇ ਨਤਮਸਤਕ ਹੁੰਦੀ ਹੈ। ਬਹੁਤ ਬਹੁਤ ਧੰਨਵਾਦ ਹੈ। ਇਹ ਬਹੁਤ ਸੰਜੀਦਾ ਮਸਲਾ ਹੈ ਜੀ ਜਿਹੜਾ ਤੁਸੀਂ ਕਰ ਬੈਠੇ ਹੋ। ਜੋ ਹਾਲਾਤ ਚੱਲ ਰਹੇ ਨੇ, ਨੌਜਵਾਨ ਪੀੜ੍ਹੀ ਜਿਹੜੀ ਆ ਉਹਦੀ ਵਜ੍ਹਾ ਬਹੁਤ ਵਜ੍ਹਾ ਨੇ ਜਿਹੜੀ ਆ ਨਸ਼ਿਆਂ ਦੇ ਵੱਲ ਜਾ ਰਹੀ ਆ ਔਰ ਮੈਂ ਸਮਝਦਾ ਹਾਂ ਕਿ ਜਿਹੜੇ ਇਹ ਪ੍ਰੋਗਰਾਮ ਨੇ ਇਹ ਇਹ ਇੱਕ ਨਸ਼ੇ ਦੇ ਵਿਰੁੱਧ ਇੱਕ ਰੁਕਾਵਟ ਬਣਦੀ ਆ ਔਰ ਅੱਛੀ ਸੇਧ ਮਿਲਦੀ ਆ। ਨੌਜਵਾਨ ਪੀੜ੍ਹੀ ਇੱਥੇ ਆਉਂਦੀ ਆ, ਆ ਕੇ ਨਤਮਸਤਕ ਹੁੰਦੀ ਆ ਔਰ ਉਹਨਾਂ ਨੂੰ ਜ਼ਿਹਨ ਵਿੱਚ ਆਉਂਦਾ ਕਿ ਸਾਨੂੰ ਇਹ ਚੀਜ਼ਾਂ ਤੋਂ ਮੁਕਤ ਰਹਿਣਾ ਚਾਹੀਦਾ ਔਰ ਇਹ ਮੇਲੇ ਜਾਂ ਹੋਰ ਵੱਡੇ ਜਿਹੜੇ ਪ੍ਰੋਗਰਾਮ, ਧਾਰਮਿਕ ਪ੍ਰੋਗਰਾਮ ਹੁੰਦੇ ਨੇ, ਉਹਨਾਂ ਦੀ ਵਜ੍ਹਾ ਕਰਕੇ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਨੂੰ ਇਹ ਰੋਕ ਲੱਗਦੀ ਹੈ ਜੀ।
ਕੋਈ ਗੱਲ। ਅੰਦਰ ਬੈਠਾ ਚੋਰ, ਫੜਾ ਦੇ ਚੁੱਪ ਕਰਕੇ, ਅੰਦਰ ਬੈਠਾ ਚੋਰ, ਫੜਾ ਦੇ ਚੁੱਪ ਕਰਕੇ, ਹੱਥ ਡੋਰ ਫੜਾ ਦੇ ਚੁੱਪ।